ਸਤਿ ਸ੍ਰੀ ਅਕਾਲ ਸੰਗਤ ਜੀ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਉੱਨੀ ਸੌ ਸੰਨ ਦੇ ਵੀਡੀਓ ਦਾ ਮੌਜੂਦਗੀ ਵਿੱਚ ਹੋਣਾ ਸਿੱਖ ਇਤਿਹਾਸ ਲਈ ਬੇਹੱਦ ਮਹੱਤਵਪੂਰਨ ਹੈ। ਇਸ ਵੇਲੇ ਨੂੰ ਕੈਦ ਕਰਨ ਵਾਲੀ ਕੋਈ ਵੀ ਦਸਤਾਵੇਜ਼ੀ ਵੀਡੀਓ ਜਿਸ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਦਰਸ਼ਨ ਹਨ, ਸਿਰਫ ਤੀਰਥ ਯਾਤਰੀਆਂ ਲਈ ਹੀ ਨਹੀਂ, ਸਗੋਂ ਸਾਰੇ ਸਿੱਖਾਂ ਲਈ ਆਤਮਿਕ ਖੁਸ਼ੀ ਦਾ ਸੱਭਿਆਚਾਰਕ ਵਿਰਸਾ ਹੈ। ਉੱਨੀ ਸੌ ਸੰਨ ਦੇ ਦੌਰਾਨ ਟੈਕਨੋਲੋਜੀ ਦੇ ਪੱਧਰ ਵਿੱਚ ਵੀਡੀਓ ਰਿਕਾਰਡਿੰਗ ਦੀਆਂ ਤਕਨੀਕਾਂ ਬਹੁਤ ਹੀ ਸੀਮਤ ਸਨ। ਇਸ ਕਰਕੇ ਜੇਕਰ ਕੋਈ ਵੀਡੀਓ ਇਸ ਸਮੇਂ ਦਾ ਅਸਲ ਵਿੱਚ ਮੌਜੂਦ ਹੈ, ਤਾਂ ਸਿੱਧਾ ਸਿੱਖ ਧਰਮ ਦੇ ਸੰਘਰਸ਼ ਅਤੇ ਧਾਰਮਿਕ ਮੁਹਿੰਮਾਂ ਨਾਲ ਜੁੜੀ ਹੋਈ ਹੋਵੇਗੀ। ਸ੍ਰੀ ਦਰਬਾਰ ਸਾਹਿਬ ਸਦਾ ਹੀ ਸਿੱਖ ਸੰਸਾਰ ਦੇ ਕੇਂਦਰ ਵਿੱਚ ਰਿਹਾ ਹੈ ਅਤੇ ਉੱਨੀ ਸੌ ਸੰਨ ਦੇ ਦੌਰਾਨ ਅੰਮ੍ਰਿਤਸਰ ਦੇ ਦਰਸ਼ਨ ਕਰਨਾ ਕੋਈ ਵਿਲੱਖਣ ਇਤਿਹਾਸਕ ਪਹਿਲੂਆਂ ਨੂੰ ਵੀ ਰੋਸ਼ਨੀ ਵਿੱਚ ਲਿਆਉਂਦਾ ਹੈ, ਜਿਵੇਂ ਕਿ ਉਸ ਵੇਲੇ ਦੇ ਰਵਾਇਤੀ ਤਰੀਕੇ, ਸਥਾਪਤ ਰੀਤਾਂ ਅਤੇ ਲੋਕਾਂ ਦੇ ਸਿਰਲੇਖੇ ਕਿਰਦਾਰ। ਵੀਡੀਓ ਦੇਖਣ ਤੋਂ ਬਾਅਦ ਇਹ ਸੋਚਣਾ ਵੀ ਰੂਹਾਨੀ ਤੌਰ ਤੇ ਖੁਸ਼ੀ ਦਿੰਦਾ ਹੈ ਕਿ ਕਿਵੇਂ ਸ੍ਰੀ ਦਰਬਾਰ ਸਾਹਿਬ ਵਿੱਚ ਰੂਹਾਨੀ ਅਰਦਾਸਾਂ ਦੀ ਲਹਿਰ ਸਦੀ ਸਦੀ ਤੱਕ ਚੱਲਦੀ ਆ ਰਹੀ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਚ? ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ, ਤੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।